ਹਾਂਜੀ ਬਾਈ, ਮੇਰੇ YouTube ਤੇ Facebook ਦੇਖਣ ਵਾਲੇ ਸਾਰੇ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਬਾਈ, ਆਪਣਾ ਚੈਨਲ ਆ sukhman kular dairy farm। ਆਹ ਬੈਠੀ ਆ ਬਾਈ ਆਪਣੇ ਕੋਲ ਕਰਮਾਂ ਵਾਲੀ, 20 ਲੀਟਰ ਦੀ ਮਾਲਕਣ, ਤੀਜਾ ਸੂਆ ਸੂਈ ਆ। ਪਹਿਲਾਂ ਬਈ ਇਹਦੀ ਮਾਂ ਰਹੀ ਆਪਣੇ ਕੋਲੇ, 19-20 ਕਿਲੋ ਹੀ ਉਹਨੇ ਕੱਢਿਆ ਗਾ, ਉਹ ਆਪਾਂ ਆਪਣੀ ਰਿਸ਼ਤੇਦਾਰੀ 'ਚ ਹੀ ਦੇਤੀ ਗਾਹਾਂ। ਤੇ ਆਪਾਂ ਹਰਿਆਣੇ ਨੂੰ ਭੱਜ ਲੈਂਦੇ ਹਾਂ, ਮੈਂ ਨਹੀਂ ਬਈ ਹਰਿਆਣੇ ਦੀਆਂ ਮਈਆਂ ਨੂੰ ਕੁਛ ਗਿਣਦਾ ਹੈਗਾ। ਹਰਿਆਣੇ ਦੀਆਂ ਮਈਆਂ ਸਾਰਾ ਠੱਗੀ ਦਾ ਜਾਲ ਹੈਗਾ। ਪਿਛਲੇ ਸਾਲ ਲਿਆ ਸੀ ਮੈਂ ਬਹੁਤ ਚੰਗੀ ਝੋਟੀ ਹਰਿਆਣੇ ਚੋਂ, ਮੈਨੂੰ ਪਤਾ ਮੈਂ ਘਾਟਾ ਪਾ ਕੇ ਵੇਚੀ ਆ। 2 ਮਹੀਨੇ ਦੁੱਧ ਦਿੱਤਾ ਉਹਨੇ, 12 ਲੀਟਰ ਦੁੱਧ ਮਸਾਂ ਕੱਢਿਆ। ਸਾਨੂੰ ਐਂ ਸੀ ਵੀ 17-18 ਕਿਲੋ ਦੁੱਧ ਕੱਢ ਦੂਗੀ। ਦੂਜੇ ਸੂਏ ਝੋਟੀ ਸੀਗੀ, ਕਿਸੇ ਕੰਮ ਦੀ ਝੋਟੀ ਨਹੀਂ ਨਿਕਲੀ। ਜਿੰਨੇ ਅਸੀਂ ਪਸ਼ੂ ਲਿਆਏ ਸੀ ਤਿੰਨ ਚਾਰ, ਤਿੰਨੇ ਚਾਰਾਂ ਦੇ ਵਿੱਚੋਂ ਕੋਈ ਵੀ ਨਹੀਂ ਕੰਮ ਦਾ ਨਿਕਲਿਆ, ਸਾਰੇ ਵੇਚਣੇ ਪੈ ਗਏ। ਨਾ ਸਾਰਿਆਂ 'ਚੋਂ ਘਾਟਾ ਪਿਆ, ਚਾਹੇ ਕੋਈ ਸਾਲ ਸਾਂਭ ਕੇ ਵੇਚਤੀ, ਚਾਹੇ ਉਦੋਂ ਵੇਚਤੀ। ਜਿਹੜੇ ਨੇ ਸਾਲ ਸਾਂਭ ਕੇ ਵੇਚਤੀ, ਬਸ ਉਹ 5-4 ਹਜ਼ਾਰ ਰੁਪਈਆ ਦੂਜੇ ਸੂਏ ਵੱਧ ਗਈ, ਨਹੀਂ ਤਾਂ ਬਸ ਕੋਈ 5-7 ਹਜ਼ਾਰ ਰੁਪਈਆ ਘਟਾ ਕੇ ਵੇਚੀਆਂ ਨੇਗੀਆਂ, ਜਿਹੜੀਆਂ ਉਹਦੀ ਵੇਚੇ ਨੇ 2-2 ਮਹੀਨਿਆਂ ਬਾਅਦ। ਕੌੜੀ ਬਹੁਤ ਨਿਕਲੀਆਂ। ਆਹ ਬੈਠੀ ਆ ਕਰਮ ਵਾਲੀ ਬਈ, ਸਾਡੀ ਆਪਦੀ ਝੋਟੀ ਹੈਗੀ ਨਾ। ਸਾਡੇ ਆਪਦੇ ਪਿੰਡ ਦੇ ਵਿੱਚ ਹੀ ਮੈਂ ਲੈਤੀ ਸੀ, ਜਿਹੜੀ ਇਹਦੀ ਮਾਂ ਸੀਗੀ, ਉਹਦੇ ਵਿੱਚ ਵੀ ਗਾਹਾਂ ਇੰਨੀਆਂ ਕੱਟੀਆਂ ਚੰਗੀਆਂ ਪੈਦਾ ਹੋਈ ਜਾਂਦੀਆਂ ਨੇਗੀਆਂ 20-20 ਕਿਲੋ ਵਾਲੀਆਂ। ਆਹ ਬੈਠੀ ਆ 20 ਕਿਲੋ ਵਾਲੀ, ਇੱਕ ਇਹਦੀ ਭੈਣ ਆ ਗਾਹਾਂ, ਉਹ ਵੀ ਸਾਡੀ ਰਿਸ਼ਤੇਦਾਰੀ 'ਚ ਹੀ ਆ, 19-20 ਕਿਲੋ ਹੀ ਉਹ ਕੱਢਦੀ ਆ। ਤੇ ਹਰਿਆਣੇ ਦਾ ਤਾਂ ਆਪਣੇ ਪੰਜਾਬ ਦੇ ਵਿੱਚੋਂ ਹੀ ਲਿਜਾ ਲਿਜਾ ਵੇਚੀ ਜਾਂਦੇ ਨੇ। ਇੱਧਰੋਂ ਮਹਿੰ ਫੜਦੇ ਨੇਗੇ ਮੰਡੀਆਂ 'ਚੋਂ ਆਪਣੀਆਂ 'ਚੋਂ, ਉੱਧਰ ਜਾ ਕੇ ਹਰਿਆਣੇ ਵਾਲੀ ਬਣਾ ਕੇ ਵੇਚਦੇ ਨੇਗੇ। ਦੇਖ ਲਿਆ, ਸਾਰਾ ਠੱਗੀ ਦਾ ਜਾਲ ਹੈਗਾ। ਆਪਣੇ ਲੋਕਾਂ ਦੇ ਤਾਂ ਜਦੋਂ ਉਹ ਚਿੱਟੇ ਕੱਪੜੇ ਪਾਏ ਦੇਖ ਲੈਂਦੇ ਨਾ, ਉਹਨਾਂ ਨੂੰ ਉਦੋਂ ਪਤਾ ਲੱਗ ਜਾਂਦਾ ਵੀ ਪੰਜਾਬੀ ਆ ਗਏ। ਪੰਜਾਬ ਵਾਲੇ ਚਿੱਟੇ ਕੱਪੜੇ ਪਾ ਕੇ 50,000 ਵਾਲੀ ਮਹਿੰ ਨੂੰ ਵੀ ਉਹ 1.25 ਲੱਖ ਦੀ ਵੇਚ ਦਿੰਦੇ ਨੇ ਅੱਗੇ। ਜਿਹੜੀ 1.5-2 ਲੱਖ ਵਾਲੀ ਆ, ਉਹ ਤਾਂ ਵੇਚਣੀ ਵੇਚਣੀ ਆ। 1.5-2 ਲੱਖ ਵਾਲੀ ਨੂੰ ਫਿਰ ਉਹ 3 ਲੱਖ ਤੇ ਲਾ ਦਿੰਦੇ ਨੇ ਵੀ ਹਾਂ, ਅੱਜ ਪੰਜਾਬੀ ਚਿੱਟੇ ਕੱਪੜੇ ਪੱਗਾਂ ਪੁੱਗਾਂ ਪੋਚ ਕੇ ਆਏ ਹੋਏ ਨੇਗੇ। ਤਾਂ ਭਰਾਵੋ, ਆਪਣੇ ਮੰਡੀਆਂ ਦੇ ਵਿੱਚ ਹੀ ਬਹੁਤ ਚੰਗਾ ਮਾਲ ਮਿਲੀ ਜਾਂਦਾ, ਆਪਣੇ ਪਿੰਡਾਂ ਦੇ ਵਿੱਚ ਵੀ ਬਹੁਤ ਚੰਗੀਆਂ ਮਈਆਂ ਮਿਲੀ ਜਾਂਦੀਆਂ ਨੇਗੀਆਂ, ਬਹੁਤ ਚੰਗੇ ਸੀਮਨ ਨੇ ਹੁਣ। ਹੁਣ ਉਹ ਪਹਿਲਾਂ ਵਾਲੇ ਚੱਕਰ ਨਹੀਂ ਹੈਗੇ ਵੀ ਹੁਣ ਸੀਮਨ ਨਹੀਂ ਚੰਗਾ, ਉਹ ਤਾਂ ਬਹੁਤ ਚੰਗੇ ਸੀਮਨ ਨੇਗੇ। ਐਵੇਂ ਨਾ ਕਿਸੇ ਦੇ ਪਿੱਛੇ ਲੱਗ ਕੇ ਹਰਿਆਣੇ 'ਚ ਭੱਜ ਲਿਆ ਕਰੋ। ਅਸੀਂ ਨਹੀਂ ਮੰਨਦੇ ਹੈਗੇ ਹਰਿਆਣੇ ਦੀਆਂ ਮੱਝਾਂ ਨੂੰ, ਜਦੋਂ ਸਾਡੀਆਂ ਆਪਦੀਆਂ ਰਾਣੀਆਂ ਨੇਗੀਆਂ, ਦੁੱਧ ਨੂੰ ਬਹੁਤ ਚੰਗੀਆਂ ਮਈਆਂ ਨੇਗੀਆਂ। ਆਪਦੇ ਟੀਕੇ ਭਰਾਓ, ਆਪਦੀ ਕੁਆਲਿਟੀ ਚੰਗੀ ਬਣਾਓ। ਜਦੋਂ ਆਪਾਂ ਟੀਕਾ ਬਈ 100 ਰੁਪਈਏ ਵਾਲਾ ਭਰਾਉਣਾ ਗਾ, ਉੱਥੇ ਨਹੀਂ ਆਪਾਂ ਨੂੰ ਕੁਆਲਿਟੀ ਮਿਲਦੀ। ਜਦੋਂ ਟੀਕਾ ਚੰਗਾ ਭਰਾਉਣਾ, ਉੱਥੇ ਕੁਆਲਿਟੀ ਮਿਲਦੀ ਆ। ਜਾਂ ਸਰਕਾਰੀ ਟੀਕਾ ਭਰਾਓ। ਆਹ ਸਾਡੇ ਸਰਕਾਰੀ ਟੀਕੇ ਦੀ ਹੈਗੀ, ਸਰਕਾਰੀ ਟੀਕੇ ਦੀ ਮਹਿੰ 20 ਕਿਲੋ ਦੁੱਧ ਕੱਢ ਰਹੀ ਹੈਗੀ। ਆਪਾਂ ਕਹਿੰਦੇ ਵੀ ਸਰਕਾਰੀ ਟੀਕੇ 'ਚ ਕੁਛ ਨਹੀਂ ਹੈਗਾ। ਸਰਕਾਰੀ ਟੀਕੇ ਜਿਹੜੇ ਨੋਮੀਨੇਟਡ ਆਉਂਦੇ ਨੇ, ਬਹੁਤ ਚੰਗੇ ਟੀਕੇ ਨੇਗੇ, ਬਹੁਤ ਚੰਗਾ ਰਿਸਪੌਂਸ ਦੇ ਰਹੇ ਨੇ। ਜਾਂ ਜਿਹੜੇ ਪ੍ਰਾਈਵੇਟ ਬੁੱਲ ਨੇ ਚੰਗੇ, ਉਹ ਦੇ ਰਹੇ ਨੇਗੇ। ਵਿੱਚ ਪ੍ਰਾਈਵੇਟ ਬੁੱਲਾਂ ਦੇ ਵੀ ਸੀਮਨ ਮਾੜੇ ਨੇ ਤੇ ਵਿੱਚ ਪ੍ਰਾਈਵੇਟ ਸੀਮਨ ਬਹੁਤ ਚੰਗਾ ਗਾ, ਜਿਹੜਾ ਆਪਾਂ ਵਧੀਆ 'ਚ ਭਰਾ ਰਹੇ ਹਾਂਗੇ। ਅਗਲੇ ਨੇ ਚੰਗੀਆਂ ਮਈਆਂ ਦੇ ਬੱਚੇ ਤਿਆਰ ਕਰੇ ਨੇ, ਮਿਹਨਤ ਨਾਲ ਹੀ ਸਾਰਾ ਕੁਛ ਬਣਦਾ ਹੈਗਾ। ਬਾਕੀ ਬਈ ਦੱਸਿਓ ਕਿਵੇਂ ਲੱਗੀ ਆਪਣੀ ਵੀਡੀਓ। ਧੰਨਵਾਦ ਸਾਰੇ ਵੀਰਾਂ ਦਾ।